ਜਿਹੜੇ ਛੋਟੇ ਬੱਚੇ ਤੇ ਉਹਨਾਂ ਨੂੰ ਨੀਹਾਂ ਦੇ ਵਿੱਚ ਜਿਹੜੇ ਉਸ ਟਾਈਮ ਦੇ ਜਿਹੜੇ ਮਤਲਬ ਹੁਕਮਰਾਨ ਤੇ ਉਹਨਾਂ ਨੇ ਸ਼ਹੀਦ ਕਰਿਆ, ਲੇਕਿਨ ਉੱਥੇ ਵੀ ਹਾਂ ਦਾ ਨਾਅਰਾ ਜਿਹੜਾ ਹੈਗਾ ਉਹ ਸ਼ੇਰ ਮੁਹੰਮਦ ਖਾਨ ਜੀ ਨੇ ਮਾਰਿਆ, ਜਿਹੜਾ ਕਿ ਇਤਿਹਾਸ ਦੇ ਵਿੱਚ ਕਾਇਮ ਹੈ। ਇਹ ਜੋ ਆਪਣਾ ਸਢੌਰੇ ਤੋਂ ਹੈਗੇ, ਉਹਨਾਂ ਨੇ ਵੀ ਜੰਗ ਦੇ ਵਿੱਚ ਜਿਹੜੇ ਮੁਸਲਮਾਨਾਂ ਦੇ ਨਾਲ ਜੰਗ ਦੇ ਵਿੱਚ ਆਪਣੇ ਚਾਰ ਚਾਰ ਮੁੰਡੇ ਜਿਹੜੇ ਸ਼ਹੀਦ ਕਰਾਏ ਹੈ। ਅਸੀਂ ਪਰਮਾਤਮਾ ਤੇ ਅਰਦਾਸ ਕਰਦੇ ਹਾਂ ਵੀ ਅੱਲਾਹ ਦੇ ਦੁਆ ਮੰਗਦੇ ਵੀ ਇਹ ਭਾਈਚਾਰਾ ਜਿਹੜਾ ਹੈ ਹਮੇਸ਼ਾ ਸਦੀਆਂ ਤੱਕ ਬਣਿਆ ਰਹੇ। ਹਥੇਲੀ ਪੀਰ ਬਣਾ ਕੇ ਉਹਨਾਂ ਨੂੰ ਉੱਥੇ ਦੇ ਕੱਢਿਆ, ਲੇਕਿਨ ਅੱਜ ਉਹ ਮਿਸਾਲਾਂ ਕਾਇਮ ਹੈ।
ਉੱਚੇ ਦੇ ਪੀਰ ਬਣਾ ਕੇ ਉਹਨਾਂ ਨੂੰ
ਬੁੱਧੂ ਸਾਨੂੰ ਇੱਕ ਸੰਦੇਸ਼ਾ ਮਿਲਿਆ ਅਨਮੋਲ ਗਗਨ ਮਾਨ ਜੀ ਤੋਂ ਵੀ 5 ਲੱਖ ਰੁਪਈਆ ਮੇਰੇ ਕੰਨੀ ਤੇ ਜਿਹੜੀ ਇਹ ਧਰਮਸ਼ਾਲਾ ਜਿਹੜੀ ਉੱਪਰ ਤੁਸੀਂ ਬਣਾਉਣੀ ਹੈ, ਮੈਂ ਇਹਨੂੰ ਸੈਂਕਸ਼ਨ ਕਰਤੀ ਹੈ। ਲੇਕਿਨ ਬੜੇ ਅਫਸੋਸ ਦੀ ਗੱਲ ਹੈ, ਅਸੀਂ ਸਰਪੰਚ ਗੁਰਿੰਦਰ ਸਿੰਘ ਨੇ ਮੈਨੂੰ ਕਿਹਾ ਵੀ ਤੁਸੀਂ 5 ਲੱਖ ਦੇ ਤੁਸੀਂ ਇੱਥੇ ਮਤਲਬ ਐਲਾਨ ਕਰ ਦਿਓ, ਅਸੀਂ ਟਾਈਮ ਬੇ ਟਾਈਮ ਜਿਹੜੇ ਹੈਗੇ ਅਸੀਂ ਤੁਹਾਨੂੰ ਗਰਾਊਂਡ ਜਿਹੜੀ ਹੈਗੀ ਹੈ ਧਰਮਸ਼ਾਲਾ ਵਾਸਤੇ ਮਨਜ਼ੂਰ ਕਰਾਉਂਗੇ। ਲੇਕਿਨ ਬੜੇ ਅਫਸੋਸ ਦੀ ਗੱਲ ਹੈ ਵੀ 2 ਸਾਲ 2.5 ਸਾਲ ਬੀਤਣ ਦੇ ਬਾਵਜੂਦ ਵੀ ਸਾਨੂੰ ਅਜੇ ਤੱਕ ਇੱਕ ਕਾਣੀ ਕੌਡੀ ਨਹੀਂ ਦਿੱਤੀ। ਤੱਕ ਜੋ ਅਸੀਂ ਇਤਿਹਾਸ ਨੂੰ ਦੇਖਦੇ ਹੈ, ਇਹ ਜੋ ਮੁਸਲਮਾਨ ਭਾਈਚਾਰਾ ਹੈ, ਇਹ ਸਿੱਖ ਭਾਈਚਾਰੇ ਦੇ ਨਾਲ ਪਹਿਲਾਂ ਤੋਂ ਹੀ ਗੁਰੂ ਨਾਨਕ ਤੋਂ ਲੈ ਕੇ ਬਾਬਾ ਮਰਦਾਨਾ ਤੇ ਬਾਲਾ ਜੀ, ਉਹਨਾਂ ਦੇ ਨਾਲ ਹਮੇਸ਼ਾ ਇਹ ਰਹਿੰਦੇ ਤੇ। ਸਾਨੂੰ ਅੱਜ ਬਹੁਤ ਖੁਸ਼ੀ ਹੈ, ਜੋ ਸਾਡਾ ਤਿਉਹਾਰ ਹੈ, ਸਾਡੇ ਸਾਰੇ ਤਿਉਹਾਰਾਂ ਦੇ ਨਾਲ ਵੱਡਾ ਤਿਉਹਾਰ ਜਿਹੜਾ ਈਦ ਉਲ ਫਿਤਰ। ਅੱਜ ਅਸੀਂ Khizrabad ਜਾਮਾ ਮਸਜਿਦ Khizrabad ਦੇ ਵਿੱਚ ਘੱਟੋ ਘੱਟ ਵੀ 1000 ਬੰਦਿਆਂ ਨੇ ਨਮਾਜ਼ ਅਦਾ ਕੀਤੀ ਹੈ।
ਹਾਂਜੀ, ਸਿੱਖ ਧਰਮ ਦੇ ਨਾਲ ਵੀ ਭਾਈ ਗਨੀ ਖਾਂ, ਨਬੀ ਖਾਂ ਹੋਣ, ਪੀਰ ਬੁੱਧੂ ਸ਼ਾਹ ਜੀ ਹੋਣ, ਬੜਾ ਕਿ ਅਹਿਮ ਰਿਸ਼ਤਾ, ਗੂੜ੍ਹਾ ਰਿਸ਼ਤਾ।
ਦੇਖੋ ਮੈਂ ਅੱਜ
ਪੂਰੇ ਦੇਸ਼ ਭਰ ਦੇ ਵਿੱਚ ਈਦ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਮੁਸਲਿਮ ਭਾਈਚਾਰੇ ਦੇ ਵਿੱਚ। ਤੇ ਅੱਜ ਮੋਹਾਲੀ ਜ਼ਿਲ੍ਹੇ ਦੇ ਕਸਬਾ ਪਿੰਡ Khizrabad ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪਿੱਛੇ ਮਸਜਿਦ ਦੇਖ ਸਕਦੇ ਹੋ। ਮੁਸਲਿਮ ਭਾਈਚਾਰੇ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਅੱਜ ਈਦ ਦਾ ਤਿਉਹਾਰ ਹੈ ਪਿੰਡ ਦੇ ਵਿੱਚ ਮਨਾਇਆ ਗਿਆ ਤੇ ਆਲੇ ਦੁਆਲੇ ਦੇ ਜਿਹੜੇ ਪਿੰਡਾਂ ਦੇ ਲੋਕ ਨੇ ਵੱਧ ਚੜ੍ਹ ਕੇ ਅੱਜ ਇੱਥੇ ਪਹੁੰਚੇ ਸੀ ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸ਼ੇਰ ਮੁਹੰਮਦ।
ਸ਼ੇਰ ਮੁਹੰਮਦ ਜੀ, ਅੱਜ ਈਦ ਦਾ ਤਿਉਹਾਰ ਮਨਾਇਆ ਗਿਆ, ਕਿੰਨੀ ਕੁ ਖੁਸ਼ੀ ਹੈ?
ਸਰ, ਸਾਨੂੰ ਅੱਜ ਬਹੁਤ ਖੁਸ਼ੀ ਹੈ, ਜੋ ਸਾਡਾ ਤਿਉਹਾਰ ਹੈ, ਸਾਡੇ ਸਾਰੇ ਤਿਉਹਾਰਾਂ ਦੇ ਨਾਲ ਵੱਡਾ ਤਿਉਹਾਰ ਜਿਹੜਾ ਈਦ ਉਲ ਫਿਤਰ। ਅੱਜ ਅਸੀਂ Khizrabad ਜਾਮਾ ਮਸਜਿਦ Khizrabad ਦੇ ਵਿੱਚ ਘੱਟੋ ਘੱਟ ਵੀ 1000 ਬੰਦਿਆਂ ਨੇ ਨਮਾਜ਼ ਅਦਾ ਕੀਤੀ ਹੈ।
ਹਾਂਜੀ।
ਇਹ ਜੋ ਮਸਜਿਦ ਹੈ, ਇਹ ਗੇਟ ਹੈ, ਇਹ ਮੀਨਾਰਾਂ, ਇਹ ਜਿਹੜੀਆਂ ਬਣੀਆਂ ਹੈ, ਇਹ ਮੁਸਲਮਾਨ ਭਾਈਚਾਰੇ ਨੇ ਆਪਣੇ ਪਿੰਡ ਮਾਤੇ 10-10, 20-20, 100-100 ਰੁਪਏ ਇਕੱਠਾ ਕਰਕੇ ਜਾਂ ਮੁਸਲਮਾਨ ਭਾਈਚਾਰੇ ਤੋਂ ਪੈਸੇ ਇਕੱਠਾ ਕਰਕੇ ਇਹ ਜਿਹੜਾ ਹੈ, ਇਹ ਮਤਲਬ ਇੰਨਾ ਜਿਹੜੀ ਹੈਗੀ ਹੈ ਮਸਜਿਦ ਬਹੁਤ ਖੂਬਸੂਰਤ ਬਣਾਈ ਹੈ। ਲੇਕਿਨ ਇਹਦਾ ਜਿਹੜਾ ਸਾਡੇ ਕੋਲ ਕਰਜ਼ਾ ਅਜੇ ਵੀ ਸਾਡੇ ਕੋਲ 6-7 ਲੱਖ ਰੁਪਏ ਦਾ ਇਹਦਾ ਕਰਜ਼ਾ ਅਸੀਂ ਲੋਕਾਂ ਦਾ ਦੇਣਾ ਹੈ। ਲੇਕਿਨ ਸਾਨੂੰ ਪ੍ਰਸ਼ਾਸਨ ਵੱਲੋਂ ਮਤਲਬ ਹੈ ਲੋਲੀਪੌਪ ਜਿਹੜੇ ਉਹ ਦੇਈ ਗਏ, ਕੋਈ ਕਹਿੰਦਾ ਅਸੀਂ 5 ਲੱਖ ਦੇ ਦੂੰਗੇ, ਕੋਈ ਕਹਿੰਦਾ 2 ਲੱਖ ਦੇ ਦੂੰਗੇ, ਕੋਈ ਲੱਖ, ਲੇਕਿਨ ਅੱਜ ਤੱਕ ਸਰਕਾਰੀ ਪੈਸਾ ਇਸ ਮਸਜਿਦ ਦੇ ਉੱਪਰ ਕੋਈ ਨਹੀਂ ਲੱਗਿਆ ਹੈਗਾ। ਸੋ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਵੋਟਾਂ ਟਾਈਮ ਜਿਸ ਟਾਈਮ ਮੰਗਣ ਆਉਂਦੇ ਜੀ, ਉਦ ਜਦ ਤਾਂ ਵਾਅਦੇ ਕਰ ਜਾਂਦੇ, ਲੇਕਿਨ ਅਸੀਂ ਗਰੀਬ ਪਰਿਵਾਰ ਹੈ, ਬਾਰ-ਬਾਰ ਵੀ ਸਾਨੂੰ ਮੰਗਦੇ ਹੋਏ ਪਿੰਡਾਂ ਵਿੱਚੋਂ ਜਿਹੜੀ ਸ਼ਰਮ ਆਉਂਦੀ ਹੈ। ਇਸ ਲਈ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਵੀ ਅਸੀਂ ਜਿਹੜੀ ਉਹ ਦੂਸਰੀ ਉੱਪਰਲੀ ਮੰਜ਼ਲ ਜਿਹੜੀ ਬਣਾਈ ਹੈ, ਉਹ ਆਮ ਤੌਰ ਤੇ ਉਹ ਮਹਿਮਾਨਾਂ ਵਾਸਤੇ ਐਜ ਏ ਧਰਮਸ਼ਾਲਾ, ਜਿਸ ਤਰ੍ਹਾਂ ਸਾਡੀ ਜਮਾਤ ਆਉਂਦੀ ਹੈ, ਹੋਰ ਆਉਂਦੀ ਹੈ, ਜਾਂ ਬੱਚੇ ਸਾਡੇ ਜਿਨ੍ਹਾਂ ਨੇ ਤਾਲੀਮ ਹਾਸਲ ਕਰਨੀ ਹੈ, ਸਾਡੇ ਵਿੱਚ ਜਗ੍ਹਾ ਦੀ ਬਹੁਤ ਘਾਟ ਸੀ। ਅਸੀਂ ਉੱਪਰ ਜਿਹੜੀ ਤਾਮੀਰ ਬਣਾਈ ਹੈ, ਉੱਪਰ ਮਸਜਿਦ ਬਣਾਈ ਹੈ, ਲੇਕਿਨ ਉਹਦੇ ਪਰ ਅਜੇ ਵੀ ਉਹ ਮਤਲਬ ਜੇ ਅਜੇ ਬਣਾਈ ਬਣਾਈ ਹੈ, ਲੇਕਿਨ ਉਹ ਤਿਆਰ ਕਰਨੇ ਦੇ ਵੀ ਅਜੇ 7-8 ਲੱਖ ਰੁਪਇਆ ਹੋਰ ਲੱਗਣਾ ਹੈ, ਜਿਹਦਾ ਅਸੀਂ ਕਰਜ਼ਾ ਵੀ ਹੋਰ ਦੇਣਾ, ਨਵੀਂ ਜਿਹੜੀ ਬਣਾਈ ਹੈ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਅਜਿਹੇ ਧਾਰਮਿਕ ਕੰਮਾਂ ਦੇ ਵਿੱਚ ਕੋਈ ਸਹਿਯੋਗ ਦੇਵੇ।
ਇਹ ਕਦੋਂ ਤੋਂ ਤਿਆਰੀਆਂ ਚੱਲ ਰਹੀ ਸੀਗੀਆਂ ਅੱਜ ਦੇ ਪ੍ਰੋਗਰਾਮ ਦੀ?
ਇਹ ਜਿਹੜੀ ਸਾਨੂੰ ਮਤਲਬ 4-5 ਦਿਨ ਦੀ ਤਿਆਰੀ ਜਿਹੜੀ ਅੱਜ ਈਦ ਦਾ ਤਿਉਹਾਰ ਜਿਹੜਾ ਮਨਾਇਆ, ਜਿਸ ਤਰ੍ਹਾਂ ਲੰਗਰ ਲਾਇਆ, ਅੱਜ ਹੋਰ ਲਾਇਆ, ਉਹ ਜੋ ਵੀ ਹੈਗਾ ਹੈ, ਇਹ ਸਾਡੇ ਜਿਹੜੇ ਮੁੰਡੇ, ਸਾਡੇ ਨੌਜਵਾਨ ਮੁੰਡੇ, ਇਹ ਮਤਲਬ 5-4 ਦਿਨ ਤੋਂ ਤਿਆਰੀ ਕਰੀ ਹੈ। ਬਾਕੀ ਹੋਰ ਸਾਰਾ ਬੜੀ ਖੁਸ਼ੀ ਦੇ ਨਾਲ ਤਿਉਹਾਰ ਜਿਹੜਾ ਮਨਾਇਆ ਗਿਆ। ਇਲਾਕੇ ਨੇ ਸਾਨੂੰ ਜਿਹੜਾ ਹੈਗਾ ਬਹੁਤ ਵੱਧ ਚੜ੍ਹ ਕੇ ਮਤਲਬ ਸ਼ਮੂਲੀਅਤ ਕਰੀ ਹੈ।
ਭਾਈਚਾਰਕ ਸਾਂਝ ਦਿਖਾਈ ਇਲਾਕਾ ਨਿਵਾਸੀਆਂ
ਹਾਂਜੀ, ਹਾਂ, ਇੱਥੇ ਸਾਰੇ ਹਿੰਦੂ ਤਬਕਾ, ਸਰਦਾਰ ਤਬਕਾ ਹੋ, ਜਿੰਨਾ ਵੀ ਸਾਰੇ ਹੈ, ਸਾਰਿਆਂ ਨੇ ਆ ਕੇ ਸਾਨੂੰ ਮੁਬਾਰਕਾਂ ਦਿੱਤੀਆਂ, ਸਾਰਿਆਂ ਨੂੰ ਸਾਨੂੰ ਜਿਹੜੇ ਲੰਗਰ ਦੇ ਵਿੱਚ ਹਿੱਸੇ ਪਾਏ ਹੈ। ਮੈਂ ਸਾਰੇ ਸੱਜਣਾਂ ਦਾ ਜਿਨ੍ਹਾਂ ਜਿਨ੍ਹਾਂ ਨੇ ਇਹਦੇ ਵਿੱਚ ਸਾਡੇ ਸ਼ਮੂਲੀਅਤ ਕੀਤੀ ਹੈ, ਮੈਂ ਬਹੁਤ ਸ਼ੁਕਰਗੁਜ਼ਾਰ, ਸਾਰਾ ਧੰਨਵਾਦ ਕਰਦਾ।
ਸਿੱਖ ਧਰਮ ਦੇ ਨਾਲ ਵੀ ਭਾਈ ਗਨੀ ਖਾਂ, ਨਬੀ ਖਾਂ ਹੋਣ, ਪੀਰ ਬੁੱਧੂ ਸ਼ਾਹ ਜੀ ਹੋਣ, ਬੜਾ ਮੈਂ ਕਿ ਅਹਿਮ ਰਿਸ਼ਤਾ, ਗੂੜ੍ਹਾ ਰਿਸ਼ਤਾ।
ਦੇਖੋ, ਮੈਂ ਅੱਜ ਤੱਕ ਜੋ ਅਸੀਂ ਇਤਿਹਾਸ ਨੂੰ ਦੇਖਦੇ ਹੈ, ਇਹ ਜੋ ਮੁਸਲਮਾਨ ਭਾਈਚਾਰਾ ਹੈ, ਇਹ ਸਿੱਖ ਭਾਈਚਾਰੇ ਦੇ ਨਾਲ ਪਹਿਲਾਂ ਤੋਂ ਹੀ, ਗੁਰੂ ਨਾਨਕ ਤੋਂ ਲੈ ਕੇ ਬਾਬਾ ਮਰਦਾਨਾ ਤੇ ਬਾਲਾ ਜੀ, ਉਹਨਾਂ ਦੇ ਨਾਲ ਹਮੇਸ਼ਾ ਇਹ ਰਹਿੰਦੇ ਤੇ। ਔਰ ਗੁਰੂ ਗੋਬਿੰਦ ਸਿੰਘ ਜੀ ਦੀ ਜਦ ਵੀ, ਲੇਕਿਨ ਬੇਸ਼ੱਕ ਗੁਰੂ ਗੋਬਿੰਦ ਸਿੰਘ ਦੀ ਲੜਾਈ ਜਿਹੜੀ ਸੀ ਉਹ ਮੁਸਲਮਾਨਾਂ ਦੇ ਨਾਲ ਸੀ, ਲੇਕਿਨ ਉਸ ਟਾਈਮ ਦੇ ਜਿਹੜੇ ਹੁਕਮਰਾਨ ਤੇ ਉਹ ਗਲਤ ਪਾਸੇ ਨੂੰ ਚੱਲਦੇ ਤੇ, ਲੇਕਿਨ ਜਦ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਕਰੀ ਹੈ ਤਾਂ ਮੁਸਲਮਾਨ ਪਰਿਵਾਰਾਂ ਨੇ ਕਰੀ ਹੈ, ਨਬੀ ਖਾਂ, ਗਨੀ ਖਾਂ ਨੇ ਕਰੀ ਹੈ, ਕੋਟਲ ਦੇ ਵਿੱਚ ਜਿਹੜੇ ਹੈਗੇ ਉੱਥੇ ਪਠਾਨ, ਇੱਕ ਪਠਾਨ ਨੇ ਕਰੀ ਹੈ, ਜਿਨ੍ਹਾਂ ਨੇ ਕਿ ਆਪਣੀ ਧੀ ਨੂੰ ਉਹਨਾਂ ਦਾ ਘਰ ਵਾਲਾ ਬਣਾ ਕੇ ਬੀਬੀ ਮੁਮਤਾਜ਼ ਨੂੰ।
ਮੁਮਤਾਜ਼ ਜੀ।
ਲੇਕਿਨ ਉਹ ਬੀਬੀ ਮੁਮਤਾਜ਼ ਲੱਗੀ ਕਹਿਣ ਆਪਣੇ ਫਾਦਰ ਨੂੰ ਕਿ ਅੱਬਾ, ਤੁਸੀਂ ਮੈਨੂੰ ਇਹਦਾ ਹੁਣ ਤੁਸੀਂ ਮਤਲਬ ਇਹਨੂੰ ਨਾ ਮਤਲਬ ਇਹ ਮੇਰੇ ਖਾਵੰਦ ਤਾਂ ਬਣਾਤਿਆ, ਮੇਰਾ ਪਤੀ ਬਣਾਤਿਆ। ਲੇਕਿਨ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਟਾਈਮ ਆਸ਼ੀਰਵਾਦ ਦਿੱਤਾ ਵੀ ਜਾ, ਮੈਂ ਅੱਜ ਤੋਂ ਬਾਅਦ ਮੈਂ ਤੈਨੂੰ ਆਪਣੀ ਪਤਨੀ ਮੰਨਦਾ ਹੈ, ਤੈਨੂੰ ਜਦ ਤੱਕ ਦੁਨੀਆ ਰਹੂੰਗੀ ਤੈਨੂੰ ਮਤਲਬ ਇਤਿਹਾਸ ਯਾਦ ਰੱਖੂੰਗਾ। ਉਹ ਮੁਮਤਾਜ਼ ਬੇਗਮ ਦਾ ਦੇਖੋ ਗੁਰਦੁਆਰਾ ਅੱਜ ਵੀ ਬੜੀ ਸਾਹਿਬ ਜਿਹੜਾ ਹੈਗਾ ਗੁਰਦੁਆਰਾ ਬਣਾਇਆ ਹੋਇਆ ਹੈ। ਨਬੀ ਖਾਂ, ਗਨੀ ਖਾਂ ਦੇ ਮਤਲਬ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਜੰਗਲਾਂ ਦੇ ਵਿੱਚੋਂ ਕੱਢਿਆ, ਭੇਸ ਬਦਲ ਕੇ ਜਿਸ ਤਰ੍ਹਾਂ ਵੀ ਹੈਗੇ ਆਪਣੇ ਜਲੀ ਆਪਣੇ ਹਥੇਲੀ ਵਿੱਚ ਉੱਚ ਦਾ ਪੀਰ ਬਣਾ ਕੇ ਉਹਨਾਂ ਨੂੰ ਉੱਥੇ ਦੇ ਕੱਢਿਆ।
ਉੱਚ ਦੇ ਪੀਰ ਬਣਾ ਕੇ ਉਹਨਾਂ ਨੂੰ।
ਲੇਕਿਨ ਅੱਜ ਉਹ ਮਿਸਾਲਾਂ ਕਾਇਮ ਹੈ। ਬੁੱਧੂ ਸ਼ਾਹ ਜੋ ਆਪਣਾ ਸਢੌਰੇ ਤੋਂ ਹੈਗੇ, ਉਹਨਾਂ ਨੇ ਵੀ ਜੰਗ ਦੇ ਵਿੱਚ ਜਿਹੜੇ ਮੁਸਲਮਾਨਾਂ ਦੇ ਨਾਲ ਜੰਗ ਦੇ ਵਿੱਚ ਆਪਣੇ ਚਾਰ ਚਾਰ ਮੁੰਡੇ ਜਿਹੜੇ ਸ਼ਹੀਦ ਕਰਾਏ ਹੈ। ਮਲੇਰਕੋਟਲੇ ਦੇ ਵਿੱਚ ਤੁਸੀਂ ਦੇਖ ਲਓ, ਬੱਚਿਆਂ ਦਾ ਬਾਬਾ ਫਤਿਹ ਸਿੰਘ, ਬਾਬਾ ਜੋਰਾ, ਜਿਹੜੇ ਛੋਟੇ ਬੱਚੇ ਤੇ ਉਹਨਾਂ ਨੂੰ ਨੀਹਾਂ ਦੇ ਵਿੱਚ ਜਿਹੜੇ ਉਸ ਟਾਈਮ ਦੇ ਜਿਹੜੇ ਹੁਕਮਰਾਨ ਤੇ ਉਹਨਾਂ ਨੇ ਸ਼ਹੀਦ ਕਰਿਆ। ਲੇਕਿਨ ਉੱਥੇ ਵੀ ਹਾਂ ਦਾ ਨਾਅਰਾ ਜਿਹੜਾ ਹੈਗਾ ਉਹ ਸ਼ੇਰ ਮੁਹੰਮਦ ਖਾਨ ਜੀ ਨੇ ਮਾਰਿਆ ਹੈ, ਜਿਹੜਾ ਕਿ ਇਤਿਹਾਸ ਦੇ ਵਿੱਚ ਕਾਇਮ ਹੈ। ਇਹ ਭਾਈਚਾਰਾ ਅਸੀਂ ਪਰਮਾਤਮਾ ਤੇ ਅਰਦਾਸ ਕਰਦੇ ਹਾਂ ਵੀ ਅੱਲਾਹ ਤਾਲਾ ਦੁਆ ਮੰਗਦੇ ਵੀ ਇਹ ਭਾਈਚਾਰਾ ਜਿਹੜਾ ਹੈ ਹਮੇਸ਼ਾ ਸਦੀਆਂ ਤੱਕ ਬਣਿਆ ਰਹੇ।
ਤੇ ਜਿਹੜੀ ਮਸਜਿਦ ਦੀ ਕਾਰ ਸੇਵਾ ਚੱਲ ਰਹੀ ਹੈ, ਹਜੇ ਵੀ ਚੱਲ ਰਹੀ ਹੈ?
ਕਾਰ ਸੇਵਾ ਚੱਲ ਰਹੀ ਹੈ ਜੀ, ਲੇਕਿਨ ਕੋਈ ਬੰਦਾ ਜਿਹੜਾ ਦੇ ਦਿੰਦਾ, ਅਸੀਂ ਉਹ ਪੈਸੇ ਉਹਦੇ 'ਚ ਆਪਣਾ ਜਿਹੜਾ ਆਪਣਾ ਕਰਜ਼ਾ ਚੜ੍ਹਿਆ ਵਾ, ਉਹ ਉੱਧਰ ਤਾਰਨ ਦੀ ਕੋਸ਼ਿਸ਼ ਕਰਦੇ ਹੈ।
ਠੀਕ ਹੈ ਜੀ।
ਵੀ ਅਸੀਂ ਪ੍ਰਸ਼ਾਸਨ ਨੂੰ ਵੀ ਉਮੀਦ ਕਰੂੰਗੇ ਵੀ ਇਹ ਸਾਡੀ ਜਿਹੜੀ ਉੱਪਰ ਐਜ਼ ਏ ਧਰਮਸ਼ਾਲਾ ਜਿਹੜੀ ਦੂਸਰੀ ਬਿਲਡਿੰਗ ਬਣਾਈ ਹੈ, ਉਹਦੇ 'ਚ 7 ਲੱਖ ਰੁਪਏ ਸਾਡਾ ਲੱਗ ਚੁੱਕਿਆ। ਅਜੇ ਇਸ ਤੇ ਵੀ ਜ਼ਿਆਦਾ ਪੈਸੇ ਦਰਵਾਜ਼ੇ, ਖਿੜਕੀਆਂ, ਰੰਗ ਰੋਗਨ, ਟਾਈਲਾਂ ਵਗੈਰਾ, ਜੰਗਲੇ ਵਗੈਰਾ ਬਣਾਉਣੇ ਆ। ਸੋ ਅਸੀਂ ਇਹ ਐਜ਼ ਏ ਧਰਮਸ਼ਾਲਾ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਨੂੰ ਵੱਧ ਤੋਂ ਵੱਧ ਮਦਦ ਕਰੀਏ ਤਾਂ ਕਿ ਅਸੀਂ ਬਾਰ-ਬਾਰ ਲੋਕਾਂ ਦੇ ਅੱਗੇ ਜਿਹੜੇ ਹੈਗੇ ਉਹ।
ਤੁਸੀਂ ਐਮਐਲਏ ਸਾਹਿਬ ਤੱਕ ਸੰਪਰਕ ਕਰਨਾ ਸੀ, ਗੱਲਬਾਤ ਕਰਨੀ ਸੀ।
ਮਤਲਬ ਮੈਂ ਚਲੋ ਇਹ ਗੱਲ ਮੈਂ ਕਹਿਣੇ ਦੇ ਗੁਰੇਜ਼ ਨਹੀਂ ਕਰੂੰਗਾ। ਪਿਛਲੀ ਈਦ ਨੂੰ ਸਾਨੂੰ ਇੱਕ ਸੰਦੇਸ਼ਾ ਮਿਲਿਆ ਅਨਮੋਲ ਗਗਨ ਮਾਨ ਜੀ ਤੋਂ ਵੀ 5 ਲੱਖ ਰੁਪਈਆ ਮੇਰੇ ਕੰਨੀ ਤੇ ਜਿਹੜੀ ਇਹ ਧਰਮਸ਼ਾਲਾ ਜਿਹੜੀ ਉੱਪਰ ਤੁਸੀਂ ਬਣਾਉਣੀ ਹੈ, ਮੈਂ ਇਹਨੂੰ ਸੈਂਕਸ਼ਨ ਕਰਦੀ ਹੈ। ਲੇਕਿਨ ਬੜੇ ਅਫਸੋਸ ਦੀ ਗੱਲ ਹੈ, ਅਸੀਂ ਸਰਪੰਚ ਗੁਰਿੰਦਰ ਸਿੰਘ ਨੇ ਮੈਨੂੰ ਕਿਹਾ ਵੀ ਤੁਸੀਂ 5 ਲੱਖ ਦੇ ਤੁਸੀਂ ਇੱਥੇ ਮਤਲਬ ਐਲਾਨ ਕਰ ਦਿਓ, ਅਸੀਂ ਟਾਈਮ ਬੇ ਟਾਈਮ ਜਿਹੜੇ ਹੈਗੇ ਅਸੀਂ ਤੁਹਾਨੂੰ ਗਰਾਂਟ ਜਿਹੜੀ ਹੈਗੀ ਹੈ ਧਰਮਸ਼ਾਲਾ ਵਾਸਤੇ ਮਨਜ਼ੂਰ ਕਰਾਉਂਗੇ। ਲੇਕਿਨ ਬੜੇ ਅਫਸੋਸ ਦੀ ਗੱਲ ਹੈ ਵੀ 2 ਸਾਲ 2.5 ਸਾਲ ਬੀਤਣ ਦੇ ਬਾਵਜੂਦ ਵੀ ਸਾਨੂੰ ਅਜੇ ਤੱਕ ਇੱਕ ਕਾਣੀ ਕੌਡੀ ਨਹੀਂ ਦਿੱਤੀ। ਅਸੀਂ ਮਤਲਬ ਅਨਮੋਲ ਗਗਨ ਜੀ ਨੂੰ ਬੇਨਤੀ ਕਰੂੰਗੇ ਵੀ ਜਿਹੜਾ ਤੁਸੀਂ ਇਹ 7-5 ਲੱਖ ਰੁਪਈਆ ਅਲਾਉਂਸ ਕਰਾਇਆ, ਸਾਡਾ ਮੁਸਲਮਾਨ ਭਾਈਚਾਰਾ ਜਿਹੜਾ, ਮੈਂ ਐਜ਼ ਏ ਪ੍ਰਧਾਨ ਮੁਸਲਿਮ ਵੈਲਫੇਅਰ ਕਮੇਟੀ ਨੂੰ, ਸਾਡਾ ਮੁਸਲਮਾਨ ਭਾਈਚਾਰਾ ਪੁੱਛਦਾ ਰਹਿੰਦਾ ਹੈ ਵੀ ਪ੍ਰਧਾਨ ਜੀ, ਤੁਸੀਂ ਉਹ 5 ਲੱਖ ਰੁਪਏ ਦਾ ਐਲਾਨ ਕਰਾਇਆ ਤਾਂ ਵੀ ਉਹ ਤਾਂ ਖੁਰਦ ਬੁਰਦ ਸਾਨੂੰ ਦਿਖਦਾ ਨਹੀਂ ਕਿਸੇ ਵੀ। ਲੇਕਿਨ ਮੈਂ ਕਿਹਾ ਵੀ ਤੁਸੀਂ ਸਬਰ ਰੱਖੋ ਭਾਈ, ਜੇ ਸਾਡੀ ਕਿਸਮਤ ਮਾ ਹੋਵੇ ਤਾਂ ਮਿਲ ਜਾਊਗਾ।
ਜਦੋਂ ਨਮਾਜ਼ ਪੜ੍ਹੀ ਜਾਂਦੀ ਹੈ, ਕੀ ਸੰਦੇਸ਼ ਦਿੱਤਾ ਜਾਂਦਾ ਇਲਾਕਾ ਨਿਵਾਸੀਆਂ ਨੂੰ ਜਿਹੜੇ ਸੰਗਤ
ਜੋ ਵੀ ਸਾਡਾ ਇਮਾਮ ਸਾਹਿਬ ਨਮਾਜ਼ ਤੋਂ ਬਾਅਦ ਅੱਲਾ ਦੇ ਦੁਆ ਕਰਦਾ, ਉਹ ਇਹ ਨਹੀਂ ਹੈ ਵੀ ਮੁਸਲਮਾਨਾਂ ਵਾਸਤੇ ਹੀ ਕਰਦਾ ਹੈ, ਉਹ ਤਮਾਮ ਹਿੰਦੁਸਤਾਨ ਵਾਸਤੇ ਕਰਦਾ ਹੈ। ਭਾਈਚਾਰਾ ਵੀ ਕਾਇਮ ਰਹੇ, ਹੋਰ ਰਹੇ, ਜੋ ਵੀ ਹੈਗਾ ਹੈ। ਸਾਡਾ ਧਰਮ ਜਿਹੜਾ ਹੈਗਾ ਇਹ ਭਾਈਚਾਰੇ ਦਾ ਹੀ ਸੰਦੇਸ਼ ਦਿੰਦਾ ਹੈ, ਨਾ ਕਿ ਮਤਲਬ ਕੋਈ ਕੱਟੜਵਾਦ, ਇੱਥੇ ਕੋਈ ਕੱਟੜਵਾਦ ਕੋਈ ਨਹੀਂ ਹੈਗਾ।
ਠੀਕ ਹੈ।